ਭੂਚਾਲ ਦੇ ਜ਼ੋਰਦਾਰ ਝਟਕਿਆਂ ਦੇ ਨਾਲ ਪੂਰਾ ਤਾਈਵਾਨ ਹਿੱਲ ਗਿਆ। ਦੇਖਦੇ ਹੀ ਦੇਖਦੇ ਇੱਥੇ ਤਬਾਹੀ ਮਚੀ ਹੈ ਤੇ ਕਈ ਵੱਡੀਆਂ ਇਮਾਰਤਾਂ ਤਾਸ਼ ਦੇ ਪੱਤੇ ਵਾਂਗ ਢਹਿ ਢੇਰੀ ਹੋ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤਸਵੀਰਾਂ ਦਿਲ ਦਹਿਲਾਉਣ ਵਾਲੀਆਂ ਨੇ। ਦੱਸਿਆ ਜਾ ਰਿਹਾ ਕਿ ਇੱਥੇ ਭੂਚਾਲ ਦੀ ਜਿਹੜੀ ਗਤੀ ਹੈ ਉਹ 7.2 ਦਰਜ ਕੀਤੀ ਗਈ ਹੈ। 7.2 ਗਤੀ ਦੇ ਨਾਲ ਇੱਥੇ ਇੰਨੀ ਤੇਜ਼ੀ ਦੇ ਨਾਲ ਭੂਚਾਲ ਆਇਆ ਕਿ ਦੇਖਦੇ ਦੇਖਦੇ ਕੁਝ ਮਿੰਟਾਂ ਦੇ ਵਿੱਚ ਹੀ ਤਬਾਹੀ ਮਚਾ ਕੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਾਈਵਾਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਖਤਰਨਾਕ ਤਰੀਕੇ ਦੇ ਨਾਲ ਭੂਚਾਲ ਜਿਹੜਾ ਆਇਆ, ਉਸ ਦੇ ਨਾਲ ਭਿਆਨਕ ਤਬਾਹੀ ਵੀ ਇੱਥੇ ਮਚੀ ਹੈ। ਬਿਜਲੀ ਸਪਲਾਈ ਬੰਦ ਹੋ ਗਈ ਹੈ, ਦੇਸ਼ ਭਰ ਦੀਆਂ ਟ੍ਰੇਨਾਂ ਨੂੰ ਰੋਕ ਦਿੱਤਾ ਗਿਆ ਔਰ ਇੰਨਾ ਜ਼ਬਰਦਸਤ ਇਹ ਭੂਚਾਲ ਸੀ ਕਿ ਇਸ ਦੇ ਬਾਅਦ ਜਾਪਾਨ ਦੇ ਦੋ ਟਾਪੂਆਂ ਤੇ ਸੁਨਾਮੀ ਵੀ ਆ ਗਈ ਹੈ। ਤੇ ਇਸ ਦੇ ਨਾਲ ਹੀ ਹੋਰ ਦੁਬਾਰਾ ਕਿਹਾ ਜਾ ਰਿਹਾ ਕਿ ਸੁਨਾਮੀ ਦਾ ਅਲਰਟ ਵੀ ਦਿੱਤਾ ਗਿਆ। ਪ੍ਰਸ਼ਾਸਨ ਜਿਹੜਾ ਹੈ, ਉੱਥੇ ਦਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਹੁਣ ਰੈਸਕਿਊ ਆਪਰੇਸ਼ਨ ਕਰ ਰਿਹਾ। ਵੱਡੀਆਂ ਇਮਾਰਤਾਂ ਜਿਹੜੀਆਂ ਤਾਸ਼ ਦੇ ਪੱਤੇ ਵਾਂਗ ਢਹਿ ਢੇਰੀ ਹੋ ਗਈਆਂ ਨੇ, ਡਿੱਗ ਗਈਆਂ ਨੇ, ਉਹਨਾਂ ਦੇ ਵਿੱਚ ਕਈ ਲੋਕਾਂ ਦੇ ਫਸੇ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਇਸੇ ਦੇ ਆਧਾਰ ਦੇ ਉੱਪਰ ਜਿਹੜਾ ਉਹਨਾਂ ਦਾ ਲੋਕਲ ਪ੍ਰਸ਼ਾਸਨ ਇਹਨਾਂ ਇਮਾਰਤਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗ ਗਿਆ ਤੇ ਕਈ ਤਸਵੀਰਾਂ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਮਾਰਤਾਂ ਦੇ ਵਿੱਚੋਂ ਖਿੜਕੀ ਦੇ ਜ਼ਰੀਏ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ 25 ਸਾਲਾਂ ਦੇ ਦਰਮਿਆਨ ਸਭ ਤੋਂ ਭਿਆਨਕ ਭੂਚਾਲ ਇਸ ਨੂੰ ਮੰਨਿਆ ਜਾ ਰਿਹਾ ਹੈ। ਤਾਈਵਾਨ ਦੀ ਰਾਜਧਾਨੀ ਤਾਈਪੇ ਦੇ ਵਿੱਚ ਇਹ ਭੂਚਾਲ ਆਇਆ ਜਿਸ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ ਹੈ। ਬਿਜਲੀ ਸਪਲਾਈ ਬੰਦ ਹੋ ਗਈ ਹੈ, ਟ੍ਰੇਨਾਂ ਰੋਕ ਦਿੱਤੀਆਂ ਗਈਆਂ ਨੇ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਵੇਲੇ ਭੂਚਾਲ ਆਇਆ ਉਸ ਵੇਲੇ ਕਈ ਟ੍ਰੇਨਾਂ ਜਿਹੜੀਆਂ ਆਪਣੇ ਰੂਟ ਤੇ ਜਾ ਰਹੀਆਂ ਸੀ, ਉਸ ਵੇਲੇ ਵੀ ਉਹਦੇ 'ਚ ਸਵਾਰੀਆਂ ਮੌਜੂਦ ਸੀ, ਪਰ ਜਿਹੜੀ ਹੁਣ ਤੱਕ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਹੀ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਤਾਈਵਾਨ ਦਾ ਇਹ ਭੂਚਾਲ ਇੰਨਾ ਜ਼ਬਰਦਸਤ ਸੀ ਕਿ ਇਸ ਦੇ ਝਟਕੇ ਚੀਨ ਦੇ ਸ਼ੰਘਾਈ ਤੱਕ ਵੀ ਮਹਿਸੂਸ ਕੀਤੇ ਗਏ ਨੇ। ਉਧਰ ਦੂਸਰੇ ਪਾਸੇ ਫਿਲੀਪੀਨਜ਼ ਦੇ ਵਿੱਚ ਵੀ ਸੁਨਾਮੀ ਦੀ ਆਸ਼ੰਕਾ ਨੂੰ ਦੇਖਦੇ ਹੋਏ ਚੇਤਾਵਨੀ ਜਾਰੀ ਕੀਤੀ ਗਈ ਹੈ। ਫਿਲੀਪੀਨਜ਼ ਏਜੰਸੀ ਨੇ ਕਈ ਸੂਬਿਆਂ ਦੇ ਜਿਹੜੇ ਤੱਟੀ ਇਲਾਕੇ ਨੇ ਉਹਨਾਂ ਦੇ ਵਿੱਚ ਸੁਨਾਮੀ ਦਾ ਅਲਰਟ ਜਾਰੀ ਕੀਤਾ ਤੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਚਲੇ ਜਾਣ ਨੂੰ ਵੀ ਕਿਹਾ ਗਿਆ। ਪਰ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਤਾਈਵਾਨ ਦੇ ਤਾਈਪੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੈ। ਵੱਡੀਆਂ ਇਮਾਰਤਾਂ, 5 ਮੰਜ਼ਿਲਾ ਇਮਾਰਤਾਂ, 7 ਮੰਜ਼ਿਲਾ ਇਮਾਰਤਾਂ ਦੇਖਦੇ ਹੀ ਦੇਖਦੇ ਟੇਢੀਆਂ ਹੋ ਗਈਆਂ ਨੇ ਤੇ ਇਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਰੈਸਕਿਊ ਚਲਾਇਆ ਜਾ ਰਿਹਾ ਹੈ। ਉਧਰ ਦੂਸਰੇ ਪਾਸੇ ਫਿਲੀਪੀਨਜ਼ ਦੇ ਵਿੱਚ ਵੀ ਸੁਨਾਮੀ ਦੀ ਆਸ਼ੰਕਾ ਨੂੰ ਦੇਖਦੇ ਹੋਏ ਚੇਤਾਵਨੀ ਜਾਰੀ ਕੀਤੀ ਗਈ ਹੈ। ਫਿਲੀਪੀਨਜ਼ ਏਜੰਸੀ ਨੇ ਕਈ ਸੂਬਿਆਂ ਦੇ ਜਿਹੜੇ ਤੱਟੀ ਇਲਾਕੇ ਨੇ ਉਹਨਾਂ ਦੇ ਵਿੱਚ ਸੁਨਾਮੀ ਦਾ ਅਲਰਟ ਜਾਰੀ ਕੀਤਾ ਤੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਚਲੇ ਜਾਣ ਨੂੰ ਵੀ ਕਿਹਾ ਗਿਆ। ਪਰ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਤਾਈਵਾਨ ਦੇ ਤਾਈਪੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੈ। ਵੱਡੀਆਂ ਇਮਾਰਤਾਂ, 5 ਮੰਜ਼ਿਲਾ ਇਮਾਰਤਾਂ, 7 ਮੰਜ਼ਿਲਾ ਇਮਾਰਤਾਂ ਦੇਖਦੇ ਹੀ ਦੇਖਦੇ ਟੇਢੀਆਂ ਹੋ ਗਈਆਂ ਨੇ ਤੇ ਇਹਨਾਂ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਰੈਸਕਿਊ ਚਲਾਇਆ ਜਾ ਰਿਹਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।